ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਆ। ਦੋ ਸਲਾਈਆਂ ਨੂੰ ਜਦੋਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੋਈ ਵੀ ਆਲ ਓਵਰ ਪ੍ਰੋਜੈਕਟ ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਉਹਦੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਕਿਸੇ ਤੇ ਵੀ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਤੇ ਬੁਣਾਈ ਵਿੱਚ ਵੀ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਆ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਦੋ ਹੀ ਸਲਾਈਆਂ ਡਿਜ਼ਾਈਨ ਦੀਆਂ ਜਿਹੜੀਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ, ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਜਦੋਂ ਆਪਾਂ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਇੱਕ ਕੁੰਡਾ ਵਾਧੂ ਰੱਖ ਲੈਣਾ ਤੇ ਦੋ ਕੁੰਡੇ ਆਪਾਂ ਕੰਨੀਆਂ ਤੇ ਰੱਖ ਲੈਣੇ ਵਾਧੂ। ਜਿਵੇਂ ਇੱਕ ਕੁੰਡਾ ਕੰਨੀ ਤੇ ਵਾਧੂ ਰੱਖ ਕੇ ਉਸ ਤੋਂ ਬਾਅਦ 3 3 3 3, ਇਸ ਤਰ੍ਹਾਂ ਇੱਕ ਕੁੰਡਾ ਵਾਧੂ, ਫਿਰ ਇੱਕ ਕੁੰਡਾ ਕੰਨੀ ਤੇ। ਤਿੰਨ ਦੇ ਮਲਟੀਪਲ ਇੱਕ ਕੁੰਡਾ ਵਾਧੂ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਕੰਨੀਆਂ ਤੇ ਵਾਧੂ ਰੱਖ ਲੈਣੇ। ਤਾਂ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਜਿਹੜੀ ਆਪਾਂ ਪਹਿਲੀ ਲਾਈਨ ਬਣਾਉਣੀ ਆ, ਦੋ ਲਾਈਨਾਂ ਆਪਾਂ ਬਣਾਉਣੀਆਂ ਜਿਹੜੀਆਂ ਕੰਪਲਸਰੀ ਹੈ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਆਪਾਂ ਕੁੰਡੇ ਪਾਏ ਹੋਣਗੇ ਜਾਂ ਕੋਈ ਬਾਰਡਰ ਬਣਾਇਆ ਹੋਊਗਾ, ਉਸ ਤੋਂ ਬਾਅਦ ਜਿਹੜੀਆਂ ਦੋ ਲਾਈਨਾਂ ਬਣਾਉਣੀਆਂ ਸਟਾਰਟਿੰਗ 'ਚ, ਉਹ ਆਪਾਂ ਨੂੰ ਜਿਹੜੀਆਂ ਕੰਪਲਸਰੀ ਹੈ, ਜ਼ਰੂਰੀ ਬਣਾਉਣੀਆਂ। ਉਸ ਤੋਂ ਬਾਅਦ ਅੱਗੇ ਜਿਹੜੀਆਂ ਆਪਾਂ ਡਿਜ਼ਾਈਨ ਦੀਆਂ ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਬਸ ਜਿਹੜੀਆਂ ਹੁਣ ਮੈਂ ਦੋ ਸਲਾਈਆਂ ਇੱਥੇ ਬਣਾਉਂਗੀ, ਉਹ ਆਪਾਂ ਇੱਕ ਵਾਰ ਬਣਾਉਣੀਆਂ, ਅੱਗੇ ਡਿਜ਼ਾਈਨ ਦੀਆਂ ਦੋ ਸਲਾਈਆਂ ਰਿਪੀਟ ਕਰਦੇ ਜਾਣਾ ਸਾਰੇ ਪ੍ਰੋਜੈਕਟ ਤੇ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਹੈ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ ਹੈ ਤੁਹਾਡੀ। ਇਸ ਤਰ੍ਹਾਂ ਕਰਕੇ ਮੈਂ ਇਹਨੂੰ ਉਲਟਾ ਬਣਾ ਲੈਂਦੀ ਹਾਂ। ਉਸ ਤੋਂ ਬਾਅਦ ਹੁਣ ਅੱਗੇ ਆਪਣਾ ਜਿਹੜੀ ਸਿਲਾਈ ਇਸ ਤਰ੍ਹਾਂ ਸ਼ੁਰੂ ਹੋਊਗੀ। ਇੱਕ ਕੁੰਡਾ ਉਲਟਾ, ਥ੍ਰੈਡ ਕੀਤਾ ਪਿੱਛੇ, ਦੋ ਕੁੰਡੇ ਸਿੱਧੇ, 1, 2, ਇੱਕ ਉਲਟਾ, ਦੋ ਕੁੰਡੇ ਸਿੱਧੇ, 1, 2, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, 1, 2, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ।
ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ ਇਸ ਤਰ੍ਹਾਂ, ਇੱਕ ਕੁੰਡਾ ਉਲਟਾ, ਕੰਨੀ ਵਾਲਾ ਕੁੰਡਾ ਜਿਹੜਾ ਵਾਧੂ ਆਪਣੇ ਕੋਲੇ ਉਲਟਾ ਬਣਾ ਲਓ, ਸਿੱਧਾ ਬਣਾ ਲਓ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਇੱਕ ਬੇਸਿਕ ਰੋ ਆਪਣੀ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਹੁਣ ਆਪਾਂ ਉਲਟੇ ਪਾਸੇ ਤੋਂ ਬਣਾਵਾਂਗੇ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਆਪਾਂ ਨੂੰ ਦਿਖਾਈ ਦੇਊਗਾ, ਉਸੇ ਤਰ੍ਹਾਂ ਦਾ ਆਪਾਂ ਬਣਾ ਲੈਣਾ। ਹੁਣ ਇੱਧਰ ਆਪਾਂ ਇੱਕ ਉਲਟਾ ਦੋ ਸਿੱਧੇ ਬਣਾਏ ਸੀ, ਤਾਂ ਇੱਧਰ ਆਪਾਂ ਬਣਾਵਾਂਗੇ ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਇੱਕ ਕੁੰਡਾ ਸਿੱਧਾ। ਜਿਹੜੇ ਉਧਰ ਦੋ ਸਿੱਧੇ ਆ, ਇੱਧਰ ਦੋ ਉਲਟੇ ਬਣਾਵਾਂਗੇ। ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਉਲਟੇ, ਇੱਕ ਕੁੰਡਾ ਸਿੱਧਾ, ਦੋ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਕੰਨੀ ਵਾਲਾ ਵਾਧੂ ਕੁੰਡਾ, ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਜਿਹੜੀਆਂ ਇਹ ਦੋ ਲਾਈਨਾਂ ਮੈਂ ਬਣਾਈਆਂ, ਇਹ ਆਪਾਂ ਇੱਕ ਵਾਰ ਬਣਾਉਣੀਆਂ ਜਦੋਂ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰਾਂਗੇ। ਹੁਣ ਅੱਗੇ ਡਿਜ਼ਾਈਨ ਦੀ ਜਿਹੜੀ ਮੇਨ ਸਿਲਾਈ ਹੈ ਮੈਂ ਸ਼ੁਰੂ ਕਰਨ ਜਾ ਰਹੀ ਹਾਂ, ਫਿਰ ਉਹੀ ਦੋ ਸਿਲਾਈਆਂ ਅੱਗੇ ਆਪਾਂ ਰਿਪੀਟ ਕਰਦੇ ਜਾਣਾ। ਇਹ ਦੋ ਸਿਲਾਈਆਂ ਆਪਾਂ ਇੱਕ ਵਾਰ ਬਣਾਉਣੀਆਂ, ਕੰਪਲਸਰੀ ਹੈ। ਜਦੋਂ ਡਿਜ਼ਾਈਨ ਸ਼ੁਰੂ ਕਰਾਂਗੇ ਆਪਾਂ ਬਾਰਡਰ ਬਣਾਉਣ ਤੋਂ ਬਾਅਦ ਪਹਿਲਾਂ ਇਹ ਦੋ ਲਾਈਨਾਂ ਬਣਾ ਲੈਣੀਆਂ। ਹੁਣ ਆਪਣੇ ਡਿਜ਼ਾਈਨ ਦੀ ਆ ਗਈ ਪਹਿਲੀ ਸਿਲਾਈ। ਇਹ ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਮੈਂ ਇਹਨੂੰ ਸਿੱਧਾ ਬਣਾ ਲੈਣੀ ਹਾਂ। ਹੁਣ ਆਪਾਂ ਥ੍ਰੈਡ ਕਰਾਂਗੇ ਅੱਗੇ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਣਾ। ਇੱਕ ਕੁੰਡਾ ਬਣਾ ਲਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ। ਤਿੰਨ ਕੁੰਡਿਆਂ ਵਿੱਚੋਂ ਇੱਕ ਉਲਟਾ ਆ ਗਿਆ ਆਪਣਾ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ 1 2, ਇਹ ਦੋ ਕੁੰਡੇ ਛੱਡ ਕੇ ਜਿਹੜਾ ਇਹ ਨਾਲ ਵਾਲਾ ਹੋਲ ਆਪਾਂ ਨੂੰ ਦਿਖਾਈ ਦੇ ਰਿਹਾ ਇਸ ਤਰ੍ਹਾਂ, ਇਹ ਉੱਪਰਲਾ ਹੋਲ ਇਸ ਤਰ੍ਹਾਂ ਨਹੀਂ, ਜਿਹੜਾ ਆਪਣਾ ਇਹ ਕੁੰਡੇ ਦੇ ਨਾਲ ਵਾਲਾ ਇਹ ਹੋਲ ਹੈ, ਇਹਦੇ ਵਿੱਚ ਦੀ ਕੁੰਡਾ ਆਪਾਂ ਬਣਾਵਾਂਗੇ ਇਸ ਤਰ੍ਹਾਂ। ਕੁੰਡਾ ਥੋੜ੍ਹਾ ਜਿਹਾ ਲੂਜ ਰੱਖਾਂਗੇ ਇਸ ਤਰ੍ਹਾਂ। ਫਿਰ ਜਿਹੜੇ ਇਹ ਦੋ ਕੁੰਡੇ ਆ, ਇਹਨਾਂ ਦਾ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ।
ਇਸ ਤਰ੍ਹਾਂ ਕਰਕੇ। ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਨਾ ਤਾਂ ਆਪਣਾ ਇੱਥੇ ਕੁੰਡਾ ਕੋਈ ਘਟਿਆ ਤੇ ਨਾ ਵਧਿਆ, ਦੋ ਦੇ ਦੋ ਕੁੰਡੇ ਆ। ਅੱਗੇ ਫੇਰ ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ। ਇਹ ਦੋ ਕੁੰਡੇ ਛੱਡ ਕੇ ਜਿਹੜਾ ਇਹ ਕੁੰਡਿਆਂ ਦੇ ਇਸ ਤਰ੍ਹਾਂ ਇੱਕ ਆਪਣਾ ਇਹ ਇਸ ਤਰ੍ਹਾਂ ਉੱਪਰ ਹੋਲ, ਇਹ ਨਹੀਂ ਜਿਹੜਾ ਆਪਣਾ ਇਹ ਨਾਲ ਦਾ ਕੁੰਡੇ ਦੇ ਇਹ ਹੋਲ ਵਿੱਚ ਦੀ ਇਸ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਲੂਜ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਤਿੰਨ ਕੁੰਡੇ ਹੋ ਗਏ। ਅੱਗੇ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਆਪਾਂ ਇਹ ਹੋਲ ਵਿੱਚ ਦੀ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਕਰਕੇ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਕੁੰਡਾ ਬਣਾਉਣਾ ਆਪਾਂ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਅੱਗੇ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਜਿਹੜਾ ਇਹ ਨਾਲ ਵਾਲਾ ਹੋਲ ਹੈ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਤੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਜਿਵੇਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਬਣਾਈ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਬਣਦਾ ਜਾਂਦਾ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਇੱਕ ਕੁੰਡਾ ਉਲਟਾ, ਸਿੱਧੀ ਸਿਲਾਈ ਆ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਜਿਹੜੀ ਦੂਸਰੀ ਸਿਲਾਈ ਬਣਾਉਣੀ ਉਲਟ ਪਾਸੇ ਤੋਂ ਬਹੁਤ ਹੀ ਜ਼ਿਆਦਾ ਈਜ਼ੀ ਹੈ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਵਾਧੂ ਕੁੰਡਾ, ਹੁਣ ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ, ਸਿੱਧਾ ਬਣਾ ਲਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ।
ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਦੋ ਸਲਾਈਆਂ ਦਾ ਡਿਜ਼ਾਈਨ ਆਪਣਾ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, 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 ਇੱਕ ਕੁੰਡਾ ਸਿੱਧਾ। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਹੈ ਤਾਂ ਉਲਟਾ ਬਣਾ ਲਾਂਗੇ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਇੱਕ ਵਾਰ ਫੇਰ ਮੈਂ ਤੁਹਾਨੂੰ ਜਿਹੜੀਆਂ ਇਹ ਦੋ ਸਲਾਈਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ। ਅੱਗੇ ਤਿੰਨ ਕੁੰਡਿਆਂ ਵਾਲਾ ਡਿਜ਼ਾਈਨ, ਉਸੇ ਤਰ੍ਹਾਂ ਪਹਿਲੀ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਜਿਹੜਾ ਇਹ ਕੁੰਡਿਆਂ ਦੇ ਨਾਲ ਵਾਲਾ ਹੋਲ ਹੈ, ਇਸ ਤਰ੍ਹਾਂ ਉੱਪਰ ਦੀ ਕੁੰਡਾ ਨਹੀਂ ਬਣਾਉਣਾ ਆਪਾਂ। ਇਸ ਤਰ੍ਹਾਂ ਜਿਹੜਾ ਇਹ ਦੋ ਕੁੰਡਿਆਂ ਦੇ ਇਹ ਨਾਲ ਵਾਲਾ ਹੋਲ ਹੈ, ਇਹਦੇ ਵਿੱਚ ਦੀ ਆਪਾਂ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਫਿਰ ਅੱਗੇ ਇੱਕ ਕੁੰਡਾ ਉਲਟਾ, ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਜਿਹੜਾ ਇਹ ਹੋਲ ਆਪਾਂ ਨੂੰ ਦਿਖਾਈ ਦਿੰਦਾ, ਇਹਦੇ ਵਿੱਚ ਦੀ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ। ਜਿਵੇਂ ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਬਣਾਈ ਹੈ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਫਿਰ ਅੱਗੇ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਹੋਲ ਵਿੱਚ ਇੱਕ ਕੁੰਡਾ ਬਣਾ ਕੇ ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਪਿਛਲੀ ਸਾਈਡ ਤੋਂ, ਫਿਰ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਹੋਲ ਵਿੱਚੋਂ ਕੁੰਡਾ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਫਿਰ ਅੱਗੇ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ।
ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਫੇਰ ਆਪਾਂ ਦੁਬਾਰਾ ਡਿਜ਼ਾਈਨ ਦੀ ਜਿਹੜੀ ਕੰਪਲੀਟ ਕਰ ਲਈ। ਹੁਣ ਆਪਾਂ ਉਲਟ ਪਾਸੇ ਤੇ ਉਸੇ ਤਰ੍ਹਾਂ ਇਹ ਕੁੰਡਾ ਉਤਾਰ ਕੇ, ਬਹੁਤ ਈਜੀ ਸਿਲਾਈ ਹੈ ਆਪਣੀ ਇਹ। ਇੱਕ ਕੁੰਡਾ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਕੁੰਡਾ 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 ਸਿੱਧਾ, ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦੋ ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਆ ਜਿਹੜਾ ਰਿਪੀਟ ਕਰਕੇ ਦਿਖਾਤਾ। ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ ਬਣਦਾ ਜਾਂਦਾ, ਬਹੁਤ ਹੀ ਸੋਹਣਾ ਡਿਜ਼ਾਈਨ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।